ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਜਿਨ੍ਹਾਂ ਲਈ ਤੂੰ ਧਨ ਜੋੜਦਾ, ਵੱਡੀ ਦਾਤ ਨੇ ਰੀਤ ਬਣਾਈ। ਅੰਤ ਸਮੇਂ ਜਾਣ ਲੱਗਿਆਂ ਤੀਲੀ ਉਸ ਕੋਲੋਂ ਝੰਡੇ ਨੂੰ ਲਵਾਈ। ਜਿਨ੍ਹਾਂ ਲਈ ਤੂੰ ਧਨ ਜੋੜਦਾ, ਵੱਡੀ ਦਾਤ ਨੇ ਰੀਤ ਚਲਾਈ। ਅੰਤ ਸਮੇਂ ਜਾਣ ਲੱਗਿਆਂ ਤੀਲੀ ਉਸ ਕੋਲੋਂ ਝੰਡੇ ਨੂੰ ਲਵਾਈ। ਗੁਰੂ ਦਾ ਇਸ਼ਾਰਾ ਵੱਡੜਾ, ਇਹਦੀ ਸਮਝ ਕਿਸੇ ਨੂੰ ਨਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਜ਼ਿੰਦਗੀ ਦੇ ਵਿੱਚ ਪਿਆਰਿਆ ਕੀਤੀ ਮਿਹਨਤ ਤੇ ਬਹੁਤ ਕਮਾਈਆਂ। ਕੱਟਣੀ ਰਾਤ ਨਾ ਹੋਈ ਜੋ ਰੀਝਾਂ ਨਾਲ ਬੈਠਕਾਂ ਬਣਾਈਆਂ। ਜ਼ਿੰਦਗੀ ਦੇ ਵਿੱਚ ਪਿਆਰਿਆ ਕੀਤੀ ਮਿਹਨਤ ਤੇ ਬਹੁਤ ਕਮਾਈਆਂ। ਕੱਟਣੀ ਰਾਤ ਨਾ ਹੋਈ ਰੀਝਾਂ ਨਾਲ ਸੀ ਜੋ ਬੈਠਕਾਂ ਬਣਾਈਆਂ। ਸਾਂਭ ਕੋਈ ਹੋਰ ਹੀ ਗਿਆ ਤੇਰੀ, ਤੈਨੂੰ ਰਾਤ ਕੱਟਣੀ ਨਾ ਹੋਈ। ਸਾਂਭ ਕੋਈ ਹੋਰ ਹੀ ਗਿਆ, ਸਾਂਭ ਕੋਈ ਹੋਰ ਹੀ ਗਿਆ, ਤੈਨੂੰ ਰਾਤ ਕੱਟਣੀ ਨਾ ਹੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਕਾਹਦਾ ਸੰਗ ਤੇ ਮਾਣ ਕਰਨਾ, ਇੱਕ ਦਿਨ ਇਹ ਵਰਤਣਾ ਭਾਣਾ। ਕਾਹਦਾ ਸੰਗ ਤੇ ਮਾਣ ਕਰਨਾ, ਇੱਕ ਦਿਨ ਇਹ ਵਰਤਣਾ ਭਾਣਾ। ਪਾਣੀ ਦਿਆ ਬੁਲਬੁਲਿਆ, ਇੱਕ ਦਿਨ ਤਾਂ ਤੂੰ ਵੀ ਫੁੱਟ ਜਾਣਾ। ਪਾਣੀ ਦਿਆ ਬੁਲਬੁਲਿਆ, ਇੱਕ ਦਿਨ ਤਾਂ ਤੂੰ ਵੀ ਫੁੱਟ ਜਾਣਾ। ਰੀਤ ਚੱਲੀ ਆਈ ਜੱਗ ਤੇ, ਇੱਥੇ ਰਿਹਾ ਨਾ ਕੋਈ ਰਾਜਾ ਰਾਣਾ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਗੁਰੂ ਅੱਗੇ ਕਰਾਂ ਬੰਦਣਾ, ਹੱਥ ਜੋੜ ਮੈਂ ਕਰਾਂ ਅਰਜ਼ੋਈ। ਗੁਰੂ ਅੱਗੇ ਕਰਾਂ ਬੰਦਣਾ, ਹੱਥ ਜੋੜ ਮੈਂ ਕਰਾਂ ਅਰਜ਼ੋਈ। ਨਾਮ ਦਾਨ ਦੇਵੀਂ ਦਾਤਿਆ, ਸਾਨੂੰ ਹੋਰ ਨ ਕੋ ਲੋੜ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ। ਅੰਤ ਸਮੇਂ ਨਾਲ ਹੀ ਜਾਣਾ, ਕੀਤੀ ਸਿਮਰਨ ਵਾਲੀ ਜੋ ਕਮਾਈ। ਅੰਤ ਵੇਲੇ ਨਾਲ ਹੀ ਜਾਣੀ, ਕੀਤੀ ਸਿਮਰਨ ਵਾਲੀ ਜੋ ਕਮਾਈ। ਔਖੇ ਵੇਲੇ ਸਾਥ ਬੰਦਿਆ ਰਾਮ ਨਾਮ ਨੇ ਹੋਣਾ ਹੈ ਸਹਾਈ। ਔਖੇ ਵੇਲੇ ਸਾਥ ਬੰਦਿਆ ਰਾਮ ਨਾਮ ਨੇ ਹੋਣਾ ਹੈ ਸਹਾਈ। ਸਿਮਰਨ ਕਰਦਿਆਂ, ਸਿਮਰਨ ਕਰਦੇ ਹੀ ਤੁਰ ਜਾਣਾ। ਸਿਮਰਨ ਕਰਦਿਆਂ ਤੁਰ ਹੀ ਜਾਣਾ, ਡੰਡਾ ਜਮ ਦਾ ਨ ਪਊ ਫੇਰ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਲ ਦਾ ਕੋਈ।